ਹਾਂਜੀ, ਜਿਹੜੇ ਤੁਸੀਂ ਸੂਟ ਦੇਖ ਰਹੇ ਹੋ, ਇਹ ਜਾਰਜੱਟ ਬੇਸ ਆ, ਤਿੰਨ ਸੌ ਪੰਜਾਹ ਇਹਨਾਂ ਦਾ ਪ੍ਰਾਈਸ ਆ, ਸਾਢੇ ਤਿੰਨ ਸੌ ਰੁਪਏ ਇਹਨਾਂ ਦਾ ਰੇਟ ਹੈ ਤੇ ਸ਼ਿਪਿੰਗ ਤਿੰਨ ਸੂਟਾਂ ਦੇ ਉੱਪਰ ਬਿਲਕੁਲ ਫ੍ਰੀ ਹੋਏਗੀ। ਦੇਖੋ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ ਇਹਨਾਂ ਵਿੱਚ, ਆਨਲਾਈਨ ਹੀ ਆਰਡਰ ਬੁੱਕ ਕੀਤੇ ਜਾਣਗੇ। ਤੇ ਇੱਕ ਆਪਣੇ ਕੋਲੇ ਇਹ ਵਾਲਾ ਡਿਜ਼ਾਈਨ ਹੈ ਇਹਦੇ ਵਿੱਚ, ਦੇਖੋ। ਹਾਂਜੀ, ਇੱਕ ਆਹ ਵਾਲਾ ਡਿਜ਼ਾਈਨ ਆਪਣੇ ਕੋਲੇ, ਇਹ ਵੀ ਪ੍ਰਿੰਟਡ ਸੂਟ ਨੇ। ਇਹਨਾਂ ਦਾ ਰੇਟ ਵੀ ਸਾਢੇ ਤਿੰਨ ਸੌ ਰੁਪਏ, ਤਿੰਨ ਸੂਟਾਂ ਤੇ ਸ਼ਿਪਿੰਗ ਫ੍ਰੀ। ਆਰਡਰ ਨੇ ਜਿਹੜੇ ਆਨਲਾਈਨ ਹੀ ਬੁੱਕ ਕੀਤੇ ਜਾਣਗੇ। ਇਹ ਵੀ ਜਾਰਜਟ ਦੇ ਸੂਟ ਨੇ, ਬਟ ਇਹ ਹੈਂਡ ਪੇਂਟ ਨੇ, ਦੁਪੱਟਾ ਵੀ ਹੈਂਡ ਪੇਂਟ ਮਿਲੂਗਾ ਇਹਦੇ ਨਾਲ ਤੁਹਾਨੂੰ। ਤੇ ਹੁਣ ਜਿਹੜੇ ਤੁਹਾਨੂੰ ਸੂਟ ਦਿਖਾ ਰਹੇ ਆ, ਇਹ ਹੈਗੇ ਨੇ ਖਾਦੀ ਕਾਟਨ ਦੇ ਵਿੱਚ। ਇਹਨਾਂ ਦਾ ਰੇਟ ਆ ਜਿਹੜਾ ਦੋ ਸੌ ਪੰਜਾਹ ਹੈ। ਇਹ ਚਾਰ ਸੂਟ ਖਰੀਦੋਗੇ ਤਾਂ ਸ਼ਿਪਿੰਗ ਤੁਹਾਨੂੰ ਫ੍ਰੀ ਮਿਲੇਗੀ। ਹਾਂਜੀ, ਵੀਡੀਓ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ।